ਦੇਖੋ ਜੀ, ਇਹ ਹਰ ਕੀ ਨਦੀ ਵਾਲੀ ਨਹਿਰ ਆ ਜੀ। ਤੇ ਇਹ ਦੇਖੋ, ਵਿਊ ਦੇਖੋ ਬਾਈ, ਤੇ ਪਾਣੀ ਦੇਖੋ ਬਹੁਤ ਜ਼ਿਆਦਾ ਤੇਜ਼ ਆ ਤੇ ਮੀਂਹ ਵੀ ਪੈ ਕੇ ਹਟਿਆ। ਤੇ ਦੇਖੋ, ਸਪੀਡ ਕਰੋ ਚੈੱਕ ਪਾਣੀ ਦੀ ਬਾਈ। ਲਓ ਜੀ, ਬੱਦਲ ਵੀ ਬਾਈ ਬਣਿਆ ਖੜਾ ਉੱਤੇ ਫੁੱਲ।
ਪਲ ਮੈਂ ਥਲ ਮੈਂ ਪਲ ਹੀ ਪਲ ਮੈਂ ਸਭ ਥਾਵ ਤਪੇਂਗੇ। ਪੁੰਨ ਪ੍ਰਤਾਪਨ ਬਾੜ ਜੈਤ ਗੁਣ ਪਾਵਨ ਕੇ ਬਹੁ ਪੁੰਜ ਕਬੇ।
ਆਪਾਂ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਸੁਹਾਰਨਪੁਰ ਪਹੁੰਚ ਗਏ ਜੀ। ਟਾਈਮ ਜਿਹੜਾ ਬਾਈ ਜੀ ਸੱਤ ਤੋਂ ਉੱਪਰ ਹੋ ਗਿਆ ਜੀ, ਲੇਟ ਹੋ ਗਏ, ਲੇਟਾਂ ਜਾ ਕੇ ਜੀ। ਦੇਖੋ, ਰਾਸਤੇ ਦੇ ਵਿੱਚ ਥੋੜ੍ਹਾ ਜਿਹਾ ਬਹੁਤ ਪਰੇਸ਼ਾਨੀ ਆਈ ਤੇ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਸੁਹਾਰਨਪੁਰ ਜੀ। ਤੇ ਅੰਦਰ ਜਾਂਦੇ ਹਾਂ, ਕਰਦੇ ਹਾਂ ਦਰਸ਼ਨ। ਇਹ ਹੈ ਜੀ ਗੁਰਦੁਆਰਾ ਸ਼੍ਰੀ ਸਿੰਘ ਸਭਾ ਸੁਹਾਰਨਪੁਰ। ਲਓ ਜੀ, ਸਵੇਰ ਦੇ ਛੇ ਵੱਜ ਗਏ ਤੇ ਆਪਾਂ ਆਪਣੇ ਬੈਗ ਬੂਗ ਕੱਸਤੇ ਆ ਤੇ ਆਪਾਂ ਖੜ੍ਹੇ ਆ ਜੀ ਗੁਰਦੁਆਰਾ ਸੁਹਾਰਨਪੁਰ। ਸਾਹਮਣੇ ਗੁਰਦੁਆਰੇ ਦਾ ਨਾਮ ਆ ਜੀ ਹਰ ਮੰਦਰ ਹਰ ਜੀਉ ਸਾਜਿਆ ਰੱਖ ਹੁਕਮ ਸਵਾਰਾ। ਤੇ ਉਹ ਲਿਖੇ ਸਾਹਮਣੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਸੁਹਾਰਨਪੁਰ। ਤੇ ਬੱਦਲ ਬਈ ਬਹੁਤ ਬਣਿਆ ਖੜਾ, ਰਾਤ ਮੀਂਹ ਵੀ ਪੈ ਗਿਆ। ਤੇ ਕਰੀ ਜਾਂਦੇ ਤਿਆਰੀ, ਬੰਨੀਆਂ ਨੇ ਤਰਪਾਲਾਂ ਤਰਪੂਲਾਂ ਸਾਈਕਲਾਂ ਦੀਆਂ। ਲਓ ਜੀ, ਕਮਲ ਬਾਈ ਵੀ ਕਰੀ ਜਾਂਦਾ ਤਿਆਰੀ। ਤੇ ਮੀਂਹ ਕਰਕੇ ਬਾਈ ਦਸ ਪੰਦਰਾਂ ਮਿੰਟ ਲੇਟ ਹੋ ਗਏ, ਨਹੀਂ ਤਾਂ ਨਿਕਲਣਾ ਸੀਗਾ। ਖਿੱਚ ਦੀ ਤਿਆਰੀ ਬਾਈ। ਹੁਣ ਆਪਾਂ ਇੱਥੋਂ ਜਾਵਾਂਗੇ ਬਾਈ ਜੀ ਹਰਿਦੁਆਰ ਤੇ ਦੇਖਦੇ ਹਾਂ ਰਸਤੇ 'ਚ ਬਸ ਮੀਂਹ ਮੂੰਹ ਨਾ ਆਵੇ, ਪਹੁੰਚਾਂਗੇ ਟਾਈਮ ਨਾਲ ਹਰਿਦੁਆਰ ਜੀ। ਚਲੋ ਜੀ, ਚੱਲਦੇ ਹਾਂ, ਦਿਖਾਉਣੇ ਤੁਹਾਨੂੰ ਅੱਗੇ ਦਾ ਸਫ਼ਰ। ਲਓ ਜੀ, ਸਵੇਰ ਦੇ ਵੱਜ ਕੇ ਤੇ ਵੀਹ ਕੁ ਮਿੰਟ ਹੋ ਗਏ ਆ ਤੇ ਖਿੱਚਦੇ ਸਾਈਕਲ ਆਪਾਂ ਆਪਣੇ ਤੇ ਚੱਲਿਆ ਸਾਥੀ ਆਪਣਾ ਮੂਹਰੇ ਮੂਹਰੇ। ਤੇ ਰੋਡ ਰੂਡ ਖਾਲੀ ਆ ਬਾਈ ਤੇ ਕਰਦੇ ਆ ਸ਼ਹਿਰ ਪਾਰ। ਲਓ ਜੀ, ਇਹ ਆ ਜੀ ਹੁਸਾਰਨਪੁਰ ਤੇ ਸਾਹਮਣੇ ਬਾਈ ਬੋਰਡ ਲੱਗਿਆ, ਚੌਂਕ ਆ ਗਿਆ। ਤੇ ਸਵੇਰ ਦਾ ਟਾਈਮ ਆ ਬਾਈ, ਸੜਕਾਂ ਖਾਲੀ ਆ। ਰਾਤ ਜਿਹੜਾ ਮੀਂਹ ਪੈ ਕੇ ਹਟਿਆ ਤੇ ਗਰਮੀ ਬਈ ਹੈ ਨਹੀਂ ਅੱਜ। ਸਵੇਰੇ ਸਵੇਰੇ ਤਾਂ ਹਜੇ ਗਰਮੀ ਹੈ ਨਹੀਂ ਗੀ, ਦੁਪਹਿਰੇ ਦੇਖਾਂਗੇ ਕੀ ਬਣਦਾ। ਜਿਹੜੇ ਹਿਸਾਬ ਨਾਲ ਮੀਂਹ ਜਿਹਾ ਪਿਆ, ਉਸ ਹਿਸਾਬ ਨਾਲ ਬਈ ਤਾਅ ਜ਼ਰੂਰ ਹੋ ਸਕਦਾ। ਤੇ ਹਵਾ ਵਗਦੀ ਪਈ ਹੈ ਤਾਂ ਸਵੇਰ ਦਾ ਟਾਈਮ ਆ ਬਈ, ਸਾਈਕਲ ਚਲਾਉਣ ਦਾ ਬਈ ਸਵੇਰੇ ਸਵੇਰੇ ਵੈਸੇ ਹੀ ਬਹੁਤ ਜੀਅ ਕਰਦਾ। ਤੇ ਇੱਕ ਰੋਡ ਖਾਲੀ ਮਿਲ ਜੇ ਨਾ ਜਦੋਂ, ਫੇਰ ਨਹੀਂ ਕੋਈ ਦਿੱਕਤ ਹੁੰਦੀ। ਤੇ ਟ੍ਰੈਫਿਕ ਹੋ ਜਾਂਦਾ ਜੀ ਉਦੋਂ ਫਿਰ ਬਹੁਤ ਜ਼ਿਆਦਾ ਮੁਸ਼ਕਿਲ ਜਿਹੜੀ ਆਉਂਦੀ ਆ। ਤੇ ਰਾਹਾਂ ਰੂਹਾਂ ਦਾ ਬਾਈ ਪਤਾ ਨਹੀਂ ਲੱਗਦਾ ਛੇਤੀ ਆਪਾਂ ਨੂੰ, ਬੇਗਾਨੇ ਸ਼ਹਿਰ ਆ। ਇਹ ਦੇਖੋ ਜੀ, ਥੋੜ੍ਹਾ ਥੋੜ੍ਹਾ ਕਣਮਣ ਕਣਮਣ ਜਿਹੀ ਹੁੰਦੀ, ਭੂਰ ਜਿਹੀ ਪਈ ਜਾਂਦੀ ਆ। ਲਓ ਜੀ, ਸਾਹਮਣੇ ਇੱਕ ਆਪਣੇ ਜੀ ਬੋਰਡ ਨਜ਼ਰ ਆ ਰਿਹਾ, ਉਹਦੇ ਤੇ ਲਿਖਿਆ ਬਾਈ ਦੇਹਰਾਦੂਨ ਅਠਵੰਜਾ ਕਿਲੋਮੀਟਰ ਤੇ ਮੁਜ਼ੱਫਰਨਗਰ ਹੈਗਾ ਜੀ ਬਾਹਠ ਕਿਲੋਮੀਟਰ। ਆਪਾਂ ਜਾਣਾ ਹਰਿਦੁਆਰ, ਉਸ ਤੋਂ ਬਾਅਦ ਰਿਸ਼ੀਕੇਸ਼। ਤੇ ਮੌਸਮ ਬਾਈ ਫੇਰ ਫੇਰ ਥੋੜ੍ਹਾ ਜਿਹਾ ਕਣਮਣ ਕਣਮਣ ਵਾਲਾ ਹੋ ਗਿਆ। ਪੰਜ ਕੁ ਕਿਲੋਮੀਟਰ ਚੱਲੇ ਸੀਗੇ ਤੇ ਬਾਰਿਸ਼ ਬਾਈ ਸ਼ੁਰੂ ਹੋ ਗਈ ਥੋੜ੍ਹੀ ਥੋੜ੍ਹੀ, ਤੇ ਰਾਤ ਵੀ ਮੀਂਹ ਪੈ ਕੇ ਹਟਿਆ ਲੱਗਦਾ ਜੀ। ਉਹ ਸਾਹਮਣੇ ਬੋਰਡ ਆ ਗਿਆ, ਰੁੜਕੀ ਅਠਾਰਾਂ ਕਿਲੋਮੀਟਰ ਤੇ ਹਰਿਦੁਆਰ ਅੜਤਾਲੀ ਤੇ ਬਦਰੀਨਾਥ ਤਿੰਨ ਸੌ ਅੱਸੀ ਕਿਲੋਮੀਟਰ। ਇੱਕ ਹੋਰ ਬੋਰਡ ਆ ਬਾਈ, ਤਿੰਨ ਬੋਰਡ ਆਏ ਆ ਇਕੱਠੇ। ਤੇ ਬਹੁਤ ਸੋਹਣਾ ਸ਼ਹਿਰ ਆ, ਸਾਫ ਸੁਥਰਾ ਬਾਈ ਮਾਹੌਲ ਆ ਤੇ ਸਾਫ ਸੜਕਾਂ ਤੇ ਵਾਤਾਵਰਨ ਵੀ ਬਈ ਬਹੁਤ ਸਾਫ ਆ। ਦਰਖਤ ਬਹੁਤ ਜ਼ਿਆਦੇ ਆ ਬਾਈ ਇੱਥੇ, ਸਾਰੇ ਪਾਸੇ ਦਰਖਤ ਤੇ ਪਾਪੂਲਰ ਦਾ ਜਿਹੜਾ ਦਰਖਤ ਮਿਲੂਗਾ ਇੱਥੇ। ਇੱਥੋਂ ਦੇ ਲੋਕ ਜਿਹੜੀ ਪਾਪੂਲਰ ਦੀ ਖੇਤੀ ਕਰਦੇ ਆ। ਤੇ ਇਹ ਆ ਗਿਆ ਬਾਈ ਜੀ ਇਹਨਾਂ ਦੀ ਚੌਂਕੀ, ਪੁਲਿਸ ਚੌਂਕੀ ਕਾਲੀ ਨਦੀ, ਕਾਲੀ ਨਦੀ ਆ ਬਾਈ ਇੱਥੇ ਕੋਈ। ਦੇਖਦੇ ਆ ਅੱਗੇ ਜਾ ਕੇ, ਉੱਥੋਂ ਦੀ ਪੁਲਿਸ ਚੌਂਕੀ ਆ ਇਹ। ਤੇ ਮੋਦੀ ਸਾਹਿਬ ਦੇ ਲੱਗੇ ਬੋਰਡ। ਉਹ ਆ ਗਿਆ ਜੀ, ਧੰਨਵਾਦ ਪੂਰਨ ਅਗਮਾਨ ਪ੍ਰਾਰਥਨੀਆ ਹੈ। ਇਹ ਬਾਈ ਜੀ ਇਹਨਾਂ ਦਾ ਕੋਈ ਬਣਿਆ ਹੋਇਆ ਗੇਟ ਜਿਹਾ ਬਣਿਆ। ਅੱਗੇ ਜਾ ਕੇ ਵੀ ਬਾਈ ਭਗਵਾਨਪੁਰਾ ਛੇ ਕਿਲੋਮੀਟਰ ਤੇ ਹਰਿਦੁਆਰ ਚਾਲੀ। ਤੇ ਆਪਾਂ ਬਈ ਹਰਿਦੁਆਰ ਰੁਕਾਂਗੇ ਘੰਟਾ ਕੁ, ਹਰ ਕੀ ਪੌੜੀ ਤੇ ਰੁਕਾਂਗੇ ਉੱਥੇ। ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਸਫ਼ਰ ਸ਼ੁਰੂ ਕਰਾਂਗੇ। ਤੇ ਹੁਣ ਆਪਾਂ ਭਗਵਾਨਪੁਰ ਰੁਕਾਂਗੇ, ਉੱਥੇ ਬਾਈ ਜੀ ਚਾਹ ਪਾਣੀ ਪੀਵਾਂਗੇ, ਕਿਉਂਕਿ ਸਵੇਰ ਦੇ ਬਾਈ ਤੁਰੇ ਆ, ਸਵਾ ਕੁ ਛੇ ਵਜੇ ਤੁਰੇ ਸੀਗੇ ਤੇ ਹੁਣ ਬਈ ਟਾਈਮ ਜਿਹੜਾ ਆਪਾਂ ਨੂੰ ਸਾਢੇ ਅੱਠ ਹੋ ਜਾਣਗੇ ਭਗਵਾਨਪੁਰ ਪਹੁੰਚਦੇ ਪਹੁੰਚਦੇ ਨੂੰ। ਤੇ ਆਹ ਆ ਗਿਆ ਬੋਰਡ ਸਾਹਮਣੇ ਲਿਖਿਆ ਭਗਵਾਨਪੁਰਾ ਛੇ ਕਿਲੋਮੀਟਰ ਰਹਿ ਗਿਆ। ਛੇ ਕਿਲੋਮੀਟਰ ਰੁਕ ਕੇ ਆਪਾਂ ਕਰਦੇ ਥੋੜ੍ਹਾ ਸਟੇ, ਲੱਤਾਂ ਨੂੰ ਦਿੰਦੇ ਆਰਾਮ ਥੋੜ੍ਹਾ ਜਿਹਾ, ਫਿਰ ਆਪਾਂ ਅੱਗੇ ਤੁਰਾਂਗੇ ਜੀ।
ਬਾਈ ਰਾਸਤੇ ਦੇ ਵਿੱਚ ਆਪਾਂ ਰੁਕੇ ਸੀਗੇ, ਟਾਈਮ ਜਿਹੜਾ ਸਾਢੇ ਕੁ ਅੱਠ ਹੋ ਗਏ ਤੇ ਨਾਸ਼ਤਾ ਕਰਨ ਲੱਗੇ ਸੀ। ਤੇ ਬਾਈ ਇੱਥੇ ਰੁਕੇ ਤੇ ਇਹਨਾਂ ਦੇ ਪੰਜਾਹ ਰੁਪਏ ਦਾ ਪਰੌਂਠਾ ਦਿੰਦੇ ਆ ਬਈ। ਪਰੌਂਠਾ ਦੇਖੋ, ਦੋਵਾਂ ਤਿੰਨਾਂ ਪਰੌਂਠਿਆਂ ਦਾ ਇੱਕ ਹੀ ਪਰੌਂਠਾ, ਤੇ ਨਾਲ ਦਹੀਂ ਤੇ ਨਾਲ ਆ ਬਾਈ ਜੀ ਮਿਰਚਾਂ ਤੇ ਨਾਲ ਆਹ ਅਚਾਰ ਦਿੰਦੇ ਆ। ਇਹ ਤਿੰਨ ਕੁ ਆਈਟਮਾਂ ਦਿੰਦੇ ਆ ਪੰਜਾਹ ਰੁਪਏ ਤੇ। ਪਰੌਂਠਾ ਦੇਖੋ ਬਈ, ਬਹੁਤ ਵੱਡਾ ਪਰੌਂਠਾ ਦੇਖੋ, ਹੋਊਗਾ ਬਈ ਅੱਧਾ ਕਿੱਲੋ ਦੇ ਕਰੀਬ। ਦੇਖੋ ਕਿੱਡੀ ਮੋਟੀ ਤਹਿ ਆ। ਤੇ ਆਹ ਪਿਆ ਆਪਣਾ ਕੈਮਰਾ। ਆਪਾਂ ਨਾਸ਼ਤਾ ਕਰਕੇ ਤੇ ਆਪਾਂ ਬਈ ਹਰਿਦੁਆਰ ਨੂੰ ਸਾਈਕਲ ਜਿਹੜੇ ਫਿਰ ਸਿੱਧੇ ਕਰਾਂਗੇ ਤੇ ਮਿਲਦੇ ਹਾਂ ਨਾਸ਼ਤੇ ਤੋਂ ਬਾਅਦ। ਬਾਈ ਬੱਦਲ ਵੀ ਚੜ੍ਹਿਆ ਹੈ ਬਹੁਤ ਜ਼ਿਆਦਾ ਤੇ ਮੌਸਮ ਖਰਾਬ ਹੋ ਰਿਹਾ। ਇੱਧਰਲੇ ਪਾਸੇ ਬਹੁਤ ਬੱਦਲ ਬਣ ਗਿਆ, ਇੱਧਰ ਵੀ ਬਈ ਬਹੁਤ ਬੱਦਲ ਬਣ ਗਿਆ ਦੇਖੋ। ਤੇ ਇੱਧਰ ਬਈ ਪਾਪੂਲਰ ਦੀ ਜਿਹੜੀ ਖੇਤੀ ਜ਼ਿਆਦਾ ਹੁੰਦੀ ਹੈ ਤੇ ਪਹਾੜੀ ਇਲਾਕਾ ਜੀ, ਬੱਦਲ ਬਾਈ ਬਣ ਗਿਆ। ਦੇਖਦੇ ਹਾਂ ਇੱਧਰ ਵੇਖੋ ਝੋਨੇ ਵਗੈਰਾ, ਝੋਨੇ ਝੋਨੇ ਲਾਉਂਦੇ ਆ ਲੋਕ, ਲੇਕਿਨ ਆਹ ਗੰਨਾ ਲੱਗਿਆ ਹੋਇਆ। ਲੇਕਿਨ ਬਈ ਪਾਣੀ ਪੂਣੀ ਦੀ ਬਈ ਇਹਨਾਂ ਨੂੰ ਕੋਈ ਸਮੱਸਿਆ ਨਹੀਂ, ਪਾਣੀ ਬਹੁਤ ਹੈ ਇੱਧਰ। ਝੋਨੇ ਨੂੰ ਪਾਣੀ ਲਾਉਣ ਦੀ ਲੋੜ ਹੀ ਨਹੀਂ, ਬਸ ਇੱਕ ਵਾਰੀ ਝੋਨਾ ਲਾ ਕੇ ਛੱਡ ਦੇਣਾ ਬਸ। ਤੇ ਕੋਈ ਬੋਰ ਨਹੀਂ, ਕੁਛ ਵੀ ਨੀ ਗਾ। ਝੋਨੇ ਖੜੇ ਆ, ਫਸਲਾਂ ਖੜੀਆਂ, ਕਮਾਦ ਖੜਾ। ਤਾਂ ਰਾਸਤੇ ਦੇ ਵਿੱਚ ਹੀ ਸੁਹਾਰਨਪੁਰ ਤੋਂ ਆਪਾਂ ਜਦੋਂ ਹਰਿਦੁਆਰ ਨੂੰ ਜਾਂਦੇ ਜੀ, ਇਹ ਤਲਾਬ ਪੈਂਦਾ, ਦਰਿਆ ਦੇਖੋ ਤੇ ਪਾਣੀ ਦਾ ਵਹਾਅ ਦੇਖੋ ਬਹੁਤ ਜ਼ਿਆਦਾ ਤੇਜ਼ ਆ। ਤੇ ਕਹਿੰਦਾ ਭਾਅ ਵੀ ਬੱਦਲ ਦੇਖੋ ਸਾਹਮਣੇ, ਬੱਦਲ ਵੀ ਪੂਰਾ ਫੁੱਲ ਬਣਿਆ ਹੋਇਆ ਤੇ ਪਾਣੀ ਦਾ ਵਹਾਅ ਵੀ ਤੁਹਾਨੂੰ ਦਿਖਾਉਣੇ ਆ, ਬਹੁਤ ਜ਼ਿਆਦਾ ਤੇਜ਼ ਆ। ਦੇਖੋ ਲਹਿਰਾਂ ਉੱਠਦੀਆਂ ਤੇ ਮੀਂਹ ਮੀਂਹ ਮੂੰਹ ਜ਼ਿਆਦਾ ਪਈ ਜਾਂਦੀ ਆ ਬਈ ਪਹਾੜੀ ਇਲਾਕੇ 'ਚ। ਆ ਸਾਥੀ ਵੀ ਰੁਕ ਗਿਆ ਆਪਣਾ, ਵੀਡੀਓ ਬਣਾਉਣ ਲੱਗ ਗਿਆ। ਦੇਖੋ ਬਈ ਦਰਿਆ ਦੇਖੋ ਤੇ ਪਾਣੀ ਦੀ ਸਪੀਡ ਚੈੱਕ ਕਰੋ ਜੀ, ਬਹੁਤ ਜ਼ਿਆਦਾ ਸਪੀਡ। ਸਾਹਮਣੇ ਬੱਦਲ ਵੀ ਵੇਖੋ ਵੀ ਬਹੁਤ ਜ਼ਿਆਦਾ ਬਣਿਆ ਹੋਇਆ। ਉਧਰਲੀ ਸਾਈਡ ਵੀ ਦੇਖੋ ਬਈ, ਆ ਛੋਟਾ ਜਿਹਾ ਪੁਲ ਆ ਇੱਕ। ਬਈ ਪਾਣੀ ਦੀ ਸਪੀਡ ਚੈੱਕ ਕਰੋ ਕਿੰਨੀ ਸਪੀਡ ਆ ਦੇਖੋ ਪਾਣੀ ਦੀ, ਬਹੁਤ ਜ਼ਿਆਦਾ ਸਪੀਡ ਆ। ਦੇਖੋ ਦੇਖੋ ਲਹਿਰਾਂ ਦੇਖੋ ਕਿੱਡੀਆਂ ਕਿੱਡੀਆਂ ਉੱਚੀਆਂ ਬਣਦੀਆਂ। ਉਹ ਉੱਥੋਂ ਦੇਖੋ ਵੀ, ਉਹ ਉੱਥੋਂ ਤਾਂ ਬਹੁਤ ਜ਼ਿਆਦਾ ਸਪੀਡ ਆ ਸਾਹਮਣੇ ਦਾ। ਤੇ ਬੱਦਲ ਵੀ ਬਣ ਗਿਆ ਪੂਰਾ ਫੁੱਲ।
ਬਹੁਤ ਜ਼ਿਆਦਾ ਸਪੀਡ ਆ ਪਾਣੀ ਦੀ। ਆ ਦੇਖੋ ਕਿੰਨੀਆਂ ਕਿੰਨੀਆਂ ਉੱਚੀਆਂ ਲਹਿਰਾਂ ਬਣਦੀਆਂ, ਲਹਿਰਾਂ ਦੇਖੋ ਬਈ ਕਿੰਨੀਆਂ ਕਿੰਨੀਆਂ ਉੱਚੀਆਂ ਬਣਦੀਆਂ ਦੇਖੋ ਪਾਣੀ ਦੀਆਂ। ਲਓ ਜੀ, ਜਦੋਂ ਆਪਾਂ ਹਰਿਦੁਆਰ ਨੂੰ ਜਾ ਰਹੇ ਸੀ, ਰਸਤੇ ਦੇ ਵਿੱਚ ਪਿੰਡ ਆਉਂਦਾ ਜੀ ਇੱਕ ਇਮਲੀ। ਇਮਲੀ ਪਿੰਡ ਆਪਾਂ ਪਹੁੰਚ ਗਏ ਹਾਂ। ਇਹ ਬਈ ਆ ਪਤਾ ਨਹੀਂ ਕੀ ਚੱਕਰ ਆ, ਰੋਡ ਤੇ ਨਾ ਝੰਡੇ ਝੁੰਡੇ ਬਹੁਤ ਰੱਖੀ ਰੱਖੀ ਬੈਠੇ ਆ ਇਹ। ਦੇਖੋ ਤੇ ਝੰਡਿਆਂ ਤੇ ਲਿਖਿਆ ਜੈ ਸ਼੍ਰੀ ਰਾਮ। ਇਹ ਸ਼ਹਿਰ ਆ ਜੀ ਇਮਲੀ। ਇਮਲੀ ਸ਼ਹਿਰ ਆਪਾਂ ਪਹੁੰਚ ਗਏ ਹਾਂ। ਤੇ ਇੱਥੋਂ ਜਿਹੜਾ ਹਰਿਦੁਆਰ ਆ ਮੇਰੇ ਹਿਸਾਬ ਨਾਲ ਪੰਦਰਾਂ ਅਠਾਰਾਂ ਕਿਲੋਮੀਟਰ ਰਹਿ ਜਾਂਦਾ ਜੀ ਬਸ। ਆਪਣਾ ਜਿਹੜਾ ਸਫ਼ਰ ਆ ਬਸ ਪੰਦਰਾਂ ਅਠਾਰਾਂ ਕਿਲੋਮੀਟਰ ਰਹਿ ਗਿਆ ਹਰਿਦੁਆਰ ਦਾ। ਉਸ ਤੋਂ ਬਾਅਦ ਆਪਾਂ ਹਰਿਦੁਆਰ ਪਹੁੰਚ ਜਾਂਗੇ। ਤੇ ਆਹ ਦੇਖੋ ਜੀ, ਇਹ ਅੱਜ ਵੀ ਬਈ ਝੋਟਾ ਜੋੜਦੇ ਆ ਪੱਠੇ ਲਿਆਉਣ ਲਈ। ਇਹ ਆ ਜੀ ਸ਼ਹਿਰ ਇਮਲੀ। ਤੇ ਸਾਹਮਣੇ ਬਈ ਬੋਰਡ ਆ ਗਿਆ ਇੱਥੋਂ ਇਮਲੀ ਤੋਂ ਜਿਹੜਾ ਹਰਿਦੁਆਰ ਆ ਬਈ ਸਤਾਈ ਕਿਲੋਮੀਟਰ ਦੂਰ ਆ। ਬਹਾਦਰਾਬਾਦ ਪੰਦਰਾਂ ਤੇ ਹਰਿਦੁਆਰ ਬਈ ਸਤਾਈ ਕਿਲੋਮੀਟਰ ਰਹਿ ਗਿਆ। ਤੇ ਸਾਹਮਣੇ ਬਈ ਬੋਰਡ ਲੱਗਿਆ, ਦਿਖਾਉਣੇ ਤੁਹਾਨੂੰ। ਤੇ ਆ ਰਿਹਾ ਬੋਰਡ, ਸਤਾਈ ਕਿਲੋਮੀਟਰ ਪੰਦਰਾਂ ਕਿਲੋਮੀਟਰ। ਆਪਣਾ ਜਿਹੜਾ ਸਫ਼ਰ ਹਰਿਦੁਆਰ ਦਾ ਜੀ ਉਹ ਸਤਾਈ ਕਿਲੋਮੀਟਰ ਰਹਿ ਗਿਆ। ਤੇ ਯਾਨੀ ਦੀ ਡੇਢ ਘੰਟੇ ਦਾ ਬਈ ਸਫ਼ਰ ਰਹਿ ਗਿਆ, ਡੇਢ ਤੋਂ ਦੋ ਘੰਟੇ ਲੱਗਣਗੇ। ਘੰਟੇ ਦੇ ਵਿੱਚ ਆਪਾਂ ਬਈ ਜੀ ਅਠਾਰਾਂ ਵੀਹ ਕਿਲੋਮੀਟਰ ਕੱਢ ਦਿੰਦੇ ਹਾਂ, ਕਿਉਂਕਿ ਏਰੀਆ ਹੀ ਬਈ ਉਹ ਜਿਹਾ ਚੜ੍ਹਾਈਆਂ ਚੜੂਈਆਂ ਪੈ ਜਾਂਦੀਆਂ ਇੱਧਰ, ਕਦੇ ਚੜ੍ਹਾਈ ਆ ਜਾਂਦੀ ਆ, ਕਦੇ ਪੱਧਰਾ ਆ ਜਾਂਦਾ ਥਾਂ। ਆਹ ਦੇਖੋ ਜੀ, ਇੱਧਰ ਅੱਜ ਵੀ ਬਈ ਬਲਦ ਗੱਡੀਆਂ ਹੈਗੀਆਂ ਤੇ ਪੱਠੇ ਜਿਹੜੇ ਬਲਦ ਗੱਡੀਆਂ ਤੇ ਲਿਆਉਂਦੇ ਆ। ਦੋ ਮੂਹਰੇ ਲੰਘ ਗਈਆਂ, ਇੱਕ ਆਹ ਚੱਲੀ ਜੀ, ਝੋਟਾ ਜੋੜੀ ਬੈਠੇ ਆ। ਲਓ ਜੀ, ਸਾਹਮਣੇ ਜਿਹੜਾ ਝੰਡਾ ਇੰਡੀਆ ਦਾ ਆ ਗਿਆ, ਇਹ ਬਾਰਡਰ ਬੂਡਰ ਲੱਗਦਾ ਕੋਈ, ਦੇਖਦੇ ਆ ਅੱਗੇ ਜਾ ਕੇ। ਤੇ ਬੱਦਲ ਵੀ ਬਈ ਦੇਖੋ ਬਣਿਆ ਖੜਾ ਬਹੁਤ ਜ਼ਿਆਦੇ। ਇੰਡੀਆ ਦਾ ਝੰਡਾ ਲੱਗਿਆ, ਬਾਰਡਰ ਏਰੀਆ ਲੱਗਦਾ ਕੋਈ, ਦੇਖਦੇ ਆ ਅੱਗੇ ਜਾ ਕੇ। ਬੋਰਡ ਬਾੜ ਜੇ ਵੀ ਲੱਗੇ ਆ। ਬਈ ਫੈਕਟਰੀ ਆ ਤਾਰਾਂ ਦੀ, ਤਾਰ ਫੈਕਟਰੀ ਆ ਬਈ ਇਹ। ਇਹ ਤਾਰ ਜੀ ਬਣਦੀ ਆ ਆਪਣੇ, ਪੈਂਦੀ ਹੁੰਦੀ ਆ ਕੇਬਲ ਤਾਰ, ਉਹ ਆ ਇਹ ਬਈ। ਸਾਹਮਣੇ ਦੇਖੋ ਝੰਡਾ ਲੱਗਿਆ ਇੰਡੀਆ ਦਾ, ਬੱਦਲ ਵੀ ਦੇਖੋ, ਬਹੁਤ ਵੱਡੀ ਫੈਕਟਰੀ ਆ। ਫੈਕਟਰੀ ਦਾ ਨਾਮ ਹੈਗਾ ਵੀ ਮਾਰਜ ਇੰਡੀਆ ਲਿਮਟਿਡ।
ਲਓ ਜੀ, ਆਪਣਾ ਸਾਈਕਲ ਆ ਤੇ ਆਪਾਂ ਹਰਿਦੁਆਰ ਨੂੰ ਜਿਹੜਾ ਜਾ ਰਹੇ ਸੀ ਸੁਹਾਰਨਪੁਰ ਤੋਂ, ਤੇ ਰਾਸਤੇ ਦੇ ਵਿੱਚ ਬਈ ਇੱਕ ਹੋਰ ਨਦੀ ਆਉਂਦੀ ਹੈ। ਦੇਖੋ, ਅੱਧੀ ਸੁੱਕੀ ਪਈ ਆ, ਅੱਧੀ ਦੇ ਵਿੱਚ ਬਈ ਪਾਣੀ ਆ। ਤੇ ਉਹ ਸਾਹਮਣੇ ਪੁਲ ਬ੍ਰਿਜ ਬਣਿਆ ਹੋਇਆ, ਜਿਹੜਾ ਗੇਟ ਵਗੈਰਾ ਲੱਗੇ ਹੋਏ ਆ ਅੱਗੇ ਪਾਣੀ ਛੱਡਣ ਵਾਸਤੇ, ਵੱਧ ਘੱਟ ਕਰਨ ਵਾਸਤੇ। ਤੇ ਇੱਧਰ ਬਈ ਮੀਂਹ ਮੂੰਹ ਹੈ ਨਹੀਂ, ਬਾਹਲੇ ਹੈ ਨਹੀਂ। ਪਿੱਛੇ ਸੀਗਾ ਬਈ ਮੀਂਹ ਥੋੜ੍ਹਾ ਜਿਹਾ। ਇੱਧਰ ਵੀ ਦੇਖੋ, ਇੱਧਰ ਵੀ ਜਿਹੜਾ ਸੁੱਕਾ ਪਿਆ ਸਾਰਾ। ਤੇ ਬੱਦਲ ਨੂੰ ਦੇਖੋ ਬਹੁਤ ਬਣਿਆ ਖੜਾ ਤੇ ਪਰ ਹੈ ਨਹੀਂ ਪਾਣੀ, ਬਾਹਲਾ ਨਹੀਂ ਹੈਗਾ ਪਾਣੀ। ਤੇ ਛੋਟਾ ਜਿਹਾ ਬਈ ਰੋਡ ਆ ਇਹ ਦੇਖੋ। ਹੁਣ ਤੀਜਾ ਦਰਿਆ ਆ ਗਿਆ ਜਾਂਦੇ ਨੂੰ ਰਸਤੇ ਦੇ ਵਿੱਚ, ਦੋ ਪਹਿਲਾਂ ਆਏ ਸੀ, ਤੀਜਾ ਦਰਿਆ ਜੀ ਦੇਖੋ ਸਾਹਮਣੇ। ਇੱਧਰ ਤਾਂ ਪਾਣੀ ਪੂਣੀ ਹੈ ਨਹੀਂ, ਦੇਖੋ ਬਈ ਸੁੱਕਾ ਹੀ ਪਿਆ। ਬਾਕੀ ਅੱਗੇ ਜਾ ਕੇ ਦੇਖਦੇ ਆ ਕੀ ਬਣਦਾ। ਤੇ ਇੱਥੋਂ ਬਾਈ ਜੀ ਜਿਹੜਾ ਹਰਿਦੁਆਰ ਆ ਉਹ ਸੋਲਾਂ ਕਿਲੋਮੀਟਰ ਦੂਰ ਆ ਬਾਈ, ਸੋਲਾਂ ਕਿਲੋਮੀਟਰ ਦੂਰ ਆ ਪੁਲ ਆਉਂਦਾ। ਪੁਲ ਕ- ਪਾਰ ਕਰਨ ਤੋਂ ਬਾਅਦ ਆਪਾਂ ਇੱਥੇ ਰੁਕੇ ਹਾਂ, ਥੋੜ੍ਹਾ ਜਿਹਾ ਚਾਹ ਵਗੈ- ਚਾਹ ਚੂਹ ਪੀਵਾਂਗੇ, ਕਿਉਂਕਿ ਟਾਈਮ ਵਾਹਵਾ ਹੋ ਗਿਆ, ਸਾਢੇ ਦਸ ਦਾ ਬਈ ਟਾਈਮ ਹੋ ਗਿਆ। ਤੇ ਹਰਿਦੁਆਰ ਦਾ ਰੋਡ ਆ ਜੀ ਇਹ, ਤੇ ਬਹੁਤ ਭੀੜ ਰਹਿੰਦੀ ਹੈ ਬਈ ਇਹ ਰੋਡ ਤੇ। ਦੇਖੋ ਬਹੁਤ ਜ਼ਿਆਦਾ ਟ੍ਰੈਫਿਕ ਆ, ਕਿਉਂਕਿ ਮੇਨ ਰੋਡ ਲੱਗਦਾ। ਇੱਥੇ ਲਿਖਿਆ ਉੱਤਰਾਖੰਡ ਪੁਲਿਸ ਮਿੱਤਰਾ ਸੇਵਾ ਸੁਰੱਖਿਆ। ਤੇ ਸਾਹਮਣੇ ਬਈ ਇਹਦੇ ਪਰਲੇ ਪਾਸੇ ਨਹਿਰ ਆ ਜਿਹੜੀ ਹਰਿਦੁਆਰ ਜਾਂਦੀ ਹੈ ਜੀ। ਸਾਹਮਣੇ ਦੇਖੋ ਟ੍ਰੈਫਿਕ ਬਹੁਤ ਜ਼ਿਆਦਾ ਆ, ਤਿੰਨ ਕੁਣੀ ਆ ਇਹ। ਸਾਹਮਣੇ ਪੁਲ ਆ, ਕ੍ਰੋਸ ਕਰਕੇ ਪੁਲ ਆਉਂਦਾ ਜੀ ਇਹ। ਇੱਥੇ ਆਪਾਂ ਹੁਣ ਖੜੇ ਆ, ਆਪਣੇ ਸਾਈਕਲ ਵਗੈਰਾ ਲਾ ਤੇ ਆ। ਤੇ ਮੌਸਮ ਬਈ ਥੋੜ੍ਹਾ ਜਿਹਾ ਖਰਾਬ ਹੋ ਗਿਆ। ਹੁਣ ਇੱਥੇ ਚਾਹ ਚੂਹ ਪਾਣੀ ਪੀਵਾਂਗੇ, ਆ ਢਾਬੇ ਤੇ ਰੁਕੇ ਆ। ਚਾਹ ਚੂਹ ਪੀ ਕੇ ਰੈਡੀ ਹੋ ਕੇ ਬਈ ਫੇਰ ਆਪਾਂ ਫਿਰ ਆਪਾਂ ਬਈ ਹਰਿਦੁਆਰ ਜਾ ਕੇ ਰੁਕਾਂਗੇ ਸਿੱਧਾ। ਓਕੇ ਜੀ। ਲਓ ਜੀ, ਹਰਿਦੁਆਰ ਆਪਾਂ ਪਹੁੰਚਣ ਵਾਲੇ ਸੀ, ਦਸ ਕਿਲੋਮੀਟਰ ਰਹਿ ਗਿਆ ਸੀਗਾ। ਸਾਈਕਲ ਪੈਂਚਰ ਹੋ ਗਿਆ ਤੇ ਸਾਥੀ ਵੀ ਮੇਰਾ ਨਾਲ ਹੀ ਰੋੜੀ ਆਉਂਦਾ, ਤੇ ਆਹ ਪੈਂਚਰ ਹੋ ਗਿਆ। ਤੇ ਸਾਹਮਣੇ ਵੀ ਇਸਦਾ ਹੈਗਾ ਸ਼ਹਿਰ ਹੈਗਾ, ਕੋਈ ਪਿੰਡ ਹੈਗਾ। ਤੇ ਨਹਿਰ ਪਟੜੀ ਇੱਥੋਂ ਦੇਖਦੇ ਹਾਂ ਕੋਈ ਸਾਈਕਲਾਂ ਦੀ ਪੈਂਚਰਾਂ ਦੀ ਦੁਕਾਨ ਹੈਗੀ ਆ ਬਈ, ਸਾਹਮਣੇ ਹੀ ਹੈਗੀ। ਲੈ ਦੁਕਾਨ ਵੀ ਆ ਗਈ ਪੈਂਚਰਾਂ ਦੀ, ਲਵਾਉਣੇ ਬਈ ਪੈਂਚਰ ਇੱਥੋਂ। ਉਹ ਸਾਹਮਣੇ ਦੁਕਾਨ ਆ, ਨੇੜੇ ਹੋਇਆ ਜਮਾਂ ਪੈਂਚਰ ਦੁਕਾਨ ਦੇ ਬਈ।
ਆਪਾਂ ਉੱਤਰਾਖੰਡ ਹਰੀਧਾਮ ਆਹ ਗੇਟ ਕੋਲੇ ਪਹੁੰਚ ਗਏ ਜੀ। ਸਾਹਮਣੇ ਗੇਟ ਹੈ ਜੀ। ਤੇ ਇੱਥੋਂ ਬਾਈ ਜੀ ਹਰਿਦੁਆਰ ਜਿਹੜਾ ਬਾਰਾਂ ਕਿਲੋਮੀਟਰ ਆ ਜੀ। ਤੇ ਸਾਹਮਣੇ ਵੀ ਇੱਕ ਬੋਰਡ ਲੱਗਿਆ ਦਿਖ ਰਿਹਾ, ਉੱਥੋਂ ਦੇਖਦੇ ਹਾਂ ਜਾ ਕੇ ਕਿੰਨੀ ਕੁ ਦੂਰ ਆ। ਵੈਸੇ ਪਿੱਛੇ ਬੋਰਡ ਲੱਗਿਆ ਸੀ ਤੇ ਲਿਖੀ ਬਾਰਾਂ ਕਿਲੋਮੀਟਰ, ਹਰਿਦੁਆਰ ਬਾਰਾਂ ਕਿਲੋਮੀਟਰ ਰਹਿ ਗਿਆ। ਬਸ ਆਪਾਂ ਪੰਦਰਾਂ ਜਾਂ ਵੀਹ ਮਿੰਟ ਦੇ ਵਿੱਚ ਵਿੱਚ ਆਪਾਂ ਹਰਿਦੁਆਰ ਪਹੁੰਚ ਜਾਂਗੇ, ਹਰ ਕੀ ਪੌੜੀ ਹਰਿਦੁਆਰ। ਜੀ ਆਪਾਂ ਇੱਥੇ ਪਹੁੰਚ ਗਏ ਜੀ ਮੋਹਨ ਜੀ ਪੂਰੀ ਵਾਲੇ। ਇੱਥੇ ਇੱਕ ਬਹੁਤ ਵੱਡਾ ਬਾਈ ਮੰਦਿਰ ਵੀ ਬਣਿਆ ਹੋਇਆ। ਦੇਖੋ ਮੰਦਿਰ ਦੀ ਜਿਹੜੀ ਇਮਾਰਤ ਬਣੀ ਹੋਈ ਆ, ਇੱਥੇ ਲਿਖਿਆ ਗੁਰੂ ਨਾਨਕ ਢਾਬਾ, ਤੇ ਇੱਕ ਮੋਹਨ ਜੀ ਪੂਰੀ ਵਾਲਿਆਂ ਦਾ ਤੇ ਇੱਕ ਗੁਰੂ ਨਾਨਕ ਢਾਬਾ ਜੀ। ਸਾਹਮਣੇ ਬਾਈ ਉੱਪਰ ਬੋਰਡ ਲੱਗਿਆ ਮੋਹਨ ਜੀ ਪੂਰੀ ਵਾਲੀ। ਇੱਥੇ ਨਾਲ ਹੀ ਬਾਈ ਬਹੁਤ ਵੱਡਾ ਮੰਦਿਰ ਆ, ਦੇਖੋ। ਸਾਥੀ ਬਈ ਆਪਣਾ ਥੋੜਾ ਜਿਹਾ ਪਿੱਛੇ ਰਹਿ ਗਿਆ, ਉਹ ਆਟੋ ਦੇ ਪਿੱਛੇ ਆ ਰਿਹਾ ਸਾਥੀ ਵੀ ਆਪਣਾ। ਮੀਂਹ ਦੇ ਕਾਰਨ ਥੋੜਾ ਜਿਹਾ ਔਖਾ ਹੋ ਗਿਆ ਕੰਮ। ਤੇ ਇੱਧਰ ਬਈ ਨਦੀ ਵਗੀ ਜਾਂਦੀ ਹੈ ਤੇ ਇੱਧਰ ਪੁਲ ਆ ਗਿਆ ਇਹ ਸ਼ਹਿਰ ਵਾਲਾ। ਤੇ ਬਸ ਹਰਿਦੁਆਰ ਪਹੁੰਚਣ ਲਈ ਤਿੰਨ ਕਿਲੋਮੀਟਰ ਦਾ ਰਾਹ ਰਹਿ ਗਿਆ। ਸਾਹਮਣੇ ਬਈ ਪਹਾੜ ਆ ਗਏ, ਸ਼ੁਰੂ ਹੋ ਗਿਆ ਜੀ ਪਹਾੜੀ ਏਰੀਆ। ਲਓ ਜੀ ਇਹ ਆ ਗਿਆ ਜੀ ਰਸਤਾ ਹਰ ਕੀ ਪੌੜੀ ਦਾ ਜੀ। ਤੇ ਸਾਹਮਣੇ ਬਾਈ ਬੱਦਲ ਆ ਗਿਆ। ਤੇ ਇਹ ਆ ਜੀ ਹਰ ਕੀ ਪੌੜੀ, ਨਹਿਰ ਆ ਗਈ ਹਰ ਕੀ ਪੌੜੀ ਵਾਲੀ। ਤੇ ਆ ਲੋਕ ਬਾਈ ਇਸ਼ਨਾਨ ਕਰੀ ਜਾਂਦੇ ਆ। ਉਹ ਬਾਈ ਤਾਂ ਲੱਗਦਾ ਮੂਲੀਆਂ ਧੋਈ ਜਾਂਦਾ, ਉਹ ਦੇਖੋ ਮੂਲੀਆਂ ਮਾਲੀਆਂ ਸਬਜ਼ੀ ਸੁਬਜ਼ੀ ਧੋਈ ਜਾਂਦੇ ਬਾਈ। ਇਹ ਬਾਈ ਪੁਲ ਆ ਹਰ ਕੀ ਪੌੜੀ ਵਾਲਾ, ਬਸ ਨੇੜੇ ਆ ਗਏ ਆਪਾਂ ਜਮਾਂ। ਤੇ ਮੌਸਮ ਬਾਈ ਖਰਾਬ ਹੋ ਗਿਆ ਮੀਂਹ ਪੈਣ ਕਰਕੇ, ਥੋੜੀ ਦਿੱਕਤ ਆ ਰਹੀ ਹੈ। ਲਓ ਜੀ ਇਹ ਨਹਿਰ ਆ ਗਈ ਹਰ ਕੀ ਪੌੜੀ ਵਾਲੀ, ਦੇਖੋ ਸਾਹਮਣੇ। ਲਓ ਜੀ ਇਧਰਲੇ ਪਾਸੇ ਵੀ ਚੈੱਕ ਕਰੋ ਜੀ, ਪਾਣੀ ਦੇਖੋ ਕਿੰਨੀ ਸਪੀਡ ਨਾਲ ਜਾ ਰਿਹਾ, ਫੁੱਲ ਸਪੀਡ ਆ ਪਾਣੀ ਦੀ। ਇਹ ਆ ਜੀ ਹਰ ਕੀ ਪੌੜੀ ਹਰਿਦੁਆਰ। ਤੇ ਆ ਦੇਖੋ ਨਾਲ ਨਾਲ ਪੌੜੀਆਂ ਬਣੀਆਂ, ਘੱਟੋ ਘੱਟ ਚਾਰ ਕਿਲੋਮੀਟਰ ਦੇ ਨਾਲ ਨਾਲ ਬਈ ਪੌੜੀਆਂ ਬਣੀਆਂ।
ਉਹ ਸਾਹਮਣੇ ਦੇਖੋ ਬਾਈ, ਬਗਲਾ ਸਹੀ ਆ ਤੇ ਲੇਕਿਨ ਜਿਹੜਾ ਬੰਦਾ ਬਾਈ ਉਹ ਨਕਲੀ ਬਣਾਇਆ ਲੱਗਦਾ। ਜਿਹੜਾ ਬਗਲਾ ਸਹੀ ਆ ਤੁਰਦਾ, ਤਾਂ ਪਤਾ ਨਹੀਂ ਕੀ ਸਿਸਟਮ ਲਾਇਆ ਕੋਈ, ਬਗਲਾ ਥੋੜਾ ਥੋੜਾ ਤੁਰਦਾ ਤੇ ਬੰਦੇ ਦੀ ਬਈ ਮੂਰਤ ਉੱਥੇ ਖੜੀ ਆ। ਦੇਖੋ, ਇਹ ਆ ਜੀ ਹਰ ਕੀ ਪੌੜੀ ਹਰਿਦੁਆਰ। ਦੇਖੋ ਪਾਣੀ ਬਈ ਮਾਰਦਾ ਛੱਲਾ। ਇਧਰ ਪਾਸੇ ਵੀ ਤੁਹਾਨੂੰ ਕਰਾ ਦਿੰਦੇ ਚ ਚੈੱਕ ਵਿਊ। ਸਾਹਮਣੇ ਬਈ ਪਹਾੜ ਆ ਗਏ ਤੇ ਆ ਮੁੰਡਾ ਆਪਣਾ ਖੜਾ ਕਰੀ ਜਾਂਦਾ ਵੀਡੀਓਗ੍ਰਾਫੀ। ਲਓ ਜੀ, ਆਪਾਂ ਹਰ ਕੀ ਪੌੜੀ ਪਹੁੰਚ ਗਏ ਤੇ ਸਾਹਮਣੇ ਬਈ ਉਹ ਪਹਾੜ ਦੇ ਉੱਤੇ ਜਿਹੜਾ ਮੰਦਿਰ ਦਿਖਾਈ ਦੇ ਰਿਹਾ ਹਰ ਕੀ ਪੌੜੀ ਦਾ। ਇਹ ਪਾਰਕਿੰਗ ਆ ਗਈ ਤੇ ਇੱਧਰ ਬਈ ਮੇਨ ਰੋਡ ਆ, ਹਾਈਵੇ, ਤੇ ਉਹ ਸਾਹਮਣੇ ਦੇਖੋ ਇਹ ਮੰਦਿਰ ਜਿਹੜਾ ਦਿਖਾਈ ਦੇ ਰਿਹਾ ਸਾਹਮਣੇ ਤੁਹਾਨੂੰ ਵੀਡੀਓ ਦੇ ਵਿੱਚ। ਉਹ ਸਾਹਮਣੇ ਮੰਦਿਰ ਆ ਬਈ ਉੱਚਾ ਉਹ ਰਿਹਾ, ਉੱਥੇ ਜਾਣਾ ਹੁਣ ਆਪਾਂ। ਤੇ ਆ ਪਾਰਕਿੰਗ ਵਗੈਰਾ ਬਣੀ ਇੱਥੇ ਤੇ ਮੇਰਾ ਸਾਥੀ ਤਾਂ ਬਾਈ ਖਿੱਚੀ ਜਾਂਦਾ ਸਾਈਕਲ, ਕਿਉਂਕਿ ਇਹ ਬਾਈ ਦੂਜੀ ਤੀਜੀ ਵਾਰ ਆਇਆ ਇੱਥੇ, ਇਹਨੂੰ ਪਤਾ ਇਸ ਚੀਜ਼ਾਂ ਦਾ ਸਾਰਾ। ਚਲੋ ਚੱਲਦੇ ਹਾਂ ਅੰਦਰ, ਕਰਦੇ ਹਾਂ ਦਰਸ਼ਨ ਹਰ ਕੀ ਪੌੜੀ ਦੇ। ਲਓ ਜੀ, ਪਹੁੰਚ ਗਏ ਆਪਾਂ ਹਰ ਕੀ ਪੌੜੀ ਹਰਿਦੁਆਰ। ਇਹ ਹੈ ਜੀ ਮੇਨ ਗੇਟ ਤੇ ਇਸ ਤੋਂ ਅੰਦਰ ਦੇਖਦੇ ਹਾਂ ਕਿਤੇ ਪਾਰਕਿੰਗ ਲੱਭਦੇ ਹਾਂ, ਸਾਈਕਲ ਸੂਕਲ ਆਪਣਾ ਲਾਉਣੇ ਆ ਆਪਦੇ ਤੇ ਘਰ ਦੇ ਅੰਦਰ ਜਾ ਕੇ ਦਰਸ਼ਨ ਜੀ। ਇਹ ਬਈ ਪਾਰਕਿੰਗ ਆ ਗਈ ਤੇ ਆਪਾਂ ਇੱਧਰ ਜਾਂਦੇ ਹਾਂ, ਅੱਗੇ ਜਾ ਕੇ ਪਾਰਕਿੰਗ ਲੱਭਦੇ ਹਾਂ ਕੋਈ ਨਾ ਕੋਈ ਜਿਹੜੀ ਬਿਲਕੁਲ ਪਾਸ ਹੋਵੇ, ਤੇ ਕਿਉਂਕਿ ਆਪਾਂ ਇੱਥੋਂ ਬਈ ਜਲਦੀ ਜਲਦੀ ਤੁਰਨਾ, ਅੱਧਾ ਪੌਣਾ ਘੰਟਾ ਲਾ ਕੇ ਤੇ ਆਪਾਂ ਜਲਦੀ ਜਲਦੀ ਜਾਣਾ। ਉਸ ਤੋਂ ਬਾਅਦ ਆਪਾਂ ਜਿਹੜਾ ਗੁਰਦੁਆਰਾ ਸਾਹਿਬ ਰਿਸ਼ੀਕੇਸ਼ ਪਹੁੰਚਣਾ। ਅੱਜ ਦੀ ਰਾਤ ਆਪਾਂ ਉੱਥੇ ਰੁਕਾਂਗੇ ਗੁਰਦੁਆਰਾ ਸਾਹਿਬ। ਹੂੰ ਕਿਹੜਾ? ਹਾਂ, ਨਹੀਂ, ਆਹ ਪਾਰਕਿੰਗ ਵਧੀਆ ਯਾਰ, ਇੱਥੇ ਕੋਈ ਡਰ ਨਹੀਂ ਆ।